ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਤੇ ਸਵਾਗਤ ਕਰਦੇ ਆ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ, ਤੇ ਉਮੀਦ ਕਰਦੇ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਜੀ ਇਟਲੀ ਦੇ ਪੇਪਰਾਂ ਨੂੰ ਲੈ ਕੇ, ਤੇ ਨਾਲ ਦੀ ਨਾਲ ਗੱਲ ਕਰਾਂਗੇ ਕਾਫੀ ਆਪਣੇ ਵੀਰ ਭਰਾ ਇਟਲੀ ਦੇ ਵਿੱਚ ਕੱਚੇ ਵੀ ਹੈਗੇ ਆ, ਤੇ ਇੱਕ ਅਜ਼ੀਲ ਵਾਲੇ ਜਿਹੜੇ ਵੀਰਾਂ ਨੇ ਅਜ਼ੀਲ ਲਈ ਆ ਤੇ ਉਹਨਾਂ ਦੇ ਲਈ ਇੱਕ ਬੈਨੀਫਿਟ ਜਿਹੜਾ ਨਵਾਂ ਸਰਕਾਰ ਨੇ ਇੱਕ ਕਾਨੂੰਨ ਜਿਹੜਾ ਉਹ ਲਾਂਚ ਕਰਨਾ ਥੋੜ੍ਹੇ ਸਮੇਂ ਤੱਕ। ਜੇਕਰ ਇਹ ਕਾਨੂੰਨ ਲਾਗੂ ਹੋ ਜਾਂਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਆਪਣੇ ਵੀਰ ਭਰਾਵਾਂ ਨੇ ਅਜ਼ੀਲ ਲਈ ਉਹ ਇਟਲੀ ਦੇ ਵਿੱਚ ਤੇ ਉਹ ਪੱਕੇ ਹੋ ਸਕਦੇ ਆ ਤੇ ਇੰਡੀਆ ਦੇ ਵਿੱਚ ਆ ਜਾ ਸਕਦੇ ਆ, ਕੋਈ ਵੀ ਪ੍ਰੋਬਲਮ ਵਾਲੀ ਗੱਲ ਜਿਹੜੀ ਨਹੀਂ ਹੈਗੀ। ਤੇ ਇਹਦੇ ਬਾਰੇ ਅੱਗੇ ਆਪਾਂ ਵੀਡੀਓ ਦੇ ਵਿੱਚ ਗੱਲ ਕਰਾਂਗੇ, ਤੇ ਨਾਲ ਦੀ ਨਾਲ ਗੱਲ ਕਰਾਂਗੇ ਕਿ ਜਿਹੜੇ ਤੁਹਾਡੇ ਸੋਲਾਂ ਫਰਵਰੀ ਦੋ ਹਜ਼ਾਰ ਛੱਬੀ ਵਾਲੇ ਪੇਪਰ ਸੀਗੇ, ਜਿਹੜੇ ਕਿ ਸਾਲ ਵਾਲੇ ਪੇਪਰ ਸੀਗੇ ਮੋਦੈਲੋ ਬੀ ਟਵੰਟੀ ਟਵੰਟੀ ਵਾਲੇ, ਤੇ ਜਿਹੜੇ ਵੀ ਵੀਰਾਂ ਭਰਾਵਾਂ ਨੇ ਪੇਪਰ ਭਰਵਾਏ ਸੀਗੇ, ਤਾਂ ਤੁਹਾਨੂੰ ਇੱਕ ਖੁਸ਼ਖਬਰੀ ਆ ਕਿ ਪੇਪਰ ਜਿਹੜੇ ਉਹ ਤੁਹਾਡੇ ਸਾਰਿਆਂ ਦੇ ਕਲਿੱਕ ਹੋ ਚੁੱਕੇ ਆ। ਤੇ ਜਿਹੜੇ ਵੀ ਵੀਰਾਂ ਨੇ ਪੇਪਰ ਭਰਵਾਏ ਸੀਗੇ, ਆਪਣੇ ਏਜੰਟਾਂ ਕੋਲੋਂ ਸਲਿੱਪਾਂ ਤੁਸੀਂ ਲੈ ਲਿਓ। ਏਜੰਟਾਂ ਸਾਰਿਆਂ ਨੂੰ ਸਲਿੱਪਾਂ ਜਿਹੜੀਆਂ ਉਹ ਪਹੁੰਚ ਚੁੱਕੀਆਂ ਆ। ਤੇ ਜੇਕਰ ਤੁਹਾਨੂੰ ਕੋਈ ਵੀ ਏਜੰਟ ਕਹਿੰਦਾ ਹੈ ਕਿ ਸਲਿੱਪ ਹਜੇ ਤੱਕ ਉਹਨੂੰ ਨਹੀਂ ਮਿਲੀ, ਤਾਂ ਸਮਝ ਲਓ ਕਿ ਉਹਨੇ ਪੇਪਰ ਨਹੀਂ ਭਰੇ ਹੋ ਸਕਦੇ। ਪਰ ਹੁਣ ਜੇ ਦੇਖ ਲਈਏ, ਸਲਿੱਪਾਂ ਲਗਭਗ ਸਾਰੇ ਏਜੰਟਾਂ ਤੱਕ ਜਿਹੜੀਆਂ ਉਹ ਪਹੁੰਚ ਚੁੱਕੀਆਂ ਆ। ਤੇ ਬਾਕੀ ਵੀ ਨੌਂ ਮਹੀਨੇ ਵਾਲੇ ਜਿਹੜੇ ਵੀਰਾਂ ਨੇ ਪੇਪਰ ਭਰਵਾਇਓ ਆ ਤੇ ਉਹਨਾਂ ਦੀਆਂ ਵੀ ਸਲਿੱਪਾਂ ਸਾਰੀਆਂ ਜਿਹੜੀਆਂ ਏਜੰਟਾਂ ਨੂੰ ਪਹੁੰਚ ਚੁੱਕੀਆਂ ਆ। ਤੇ ਜਿਹੜੇ ਵੀ ਵੀਰਾਂ ਨੇ ਪੇਪਰ ਭਰਵਾਇਓ ਆ ਤੇ ਤੁਸੀਂ ਏਜੰਟਾਂ ਕੋਲੋਂ ਸਲਿੱਪਾਂ ਲੈ ਲਿਓ। ਤੇ ਨਾਲ ਦੀ ਨਾਲ ਜੇ ਅੱਜ ਆਪਾਂ ਹੁਣ ਗੱਲ ਕਰੀਏ ਜਿਹੜੇ ਹੁਣ ਫੈਮਿਲੀ ਦੇ ਬੇਸ ਤੇ ਜਿਹੜੇ ਪੇਪਰ ਆ, ਤੇ ਉਹਨਾਂ ਦੀਆਂ ਵੀ ਅਪੁਆਇੰਟਮੈਂਟਾਂ ਜਿਹੜੀਆਂ ਉਹ ਮਿਲਣੀਆਂ ਸ਼ੁਰੂ ਹੋ ਜਾਣੀਆਂ ਥੋੜ੍ਹੇ ਸਮੇਂ ਤੱਕ। ਕਾਫੀ ਵੀਰਾਂ ਦੇ ਜਿਹੜੇ ਹੈਗੇ ਕਮੈਂਟ ਆਉਂਦੇ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਬਹੁਤ ਲੰਬਾ ਸਮਾਂ ਹੋ ਚੁੱਕਾ ਹੈ ਜਿਹੜੀਆਂ ਅਪੁਆਇੰਟਮੈਂਟਾਂ ਉਹ ਨਹੀਂ ਓਪਨ ਹੋਈਆਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਪੁਆਇੰਟਮੈਂਟਾਂ ਇਹ ਵੀ ਖੁੱਲ੍ਹ ਜਾਣੀਆਂ, ਕੋਈ ਐਡੀ ਜਿਹੜੀ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਤੇ ਇੱਕ ਬੈਨੀਫਿਟ ਹੈਗਾ ਆ ਜਿਹੜੇ ਆਪਣੇ ਵੀਰ ਭਰਾ ਫੈਮਿਲੀ ਵਾਲੇ ਪੇਪਰਾਂ ਜਿਨ੍ਹਾਂ ਨੇ ਭਰੇ ਹੁੰਦੇ ਆ, ਤੇ ਅਪੁਆਇੰਟਮੈਂਟ ਦਾ ਇੱਕ ਤੁਹਾਡਾ ਬੈਨੀਫਿਟ ਹੈਗਾ ਆ ਕਿ ਤੁਸੀਂ ਪੰਦਰਾਂ ਦਿਨ, ਜੇਕਰ ਤੁਹਾਡਾ ਨੂਲਾ ਉਸਤਾ ਐਕਸਪਾਇਰ ਹੋਣ ਨੂੰ ਰਹਿੰਦਾ ਆ, ਤਾਂ ਪੰਦਰਾਂ ਦਿਨਾਂ ਦੇ ਬਾਅਦ ਜਿਹੜੀ ਆ ਤੁਸੀਂ ਆਪਣੀ ਅਪੁਆਇੰਟਮੈਂਟ ਉਹ ਬੁੱਕ ਕਰ ਸਕਦੇ ਆ ਨੂਲਾ ਉਸਤਾ ਖਤਮ ਹੋਣ ਤੋਂ ਪਹਿਲਾਂ। ਤੇ ਬੈਨੀਫਿਟ ਹੈਗਾ ਆ ਜਿਹੜੇ ਆਪਣੇ ਵੀਰਾਂ ਭਰਾਵਾਂ ਨੇ ਫੈਮਿਲੀ ਵਾਲੀਆਂ ਫਾਈਲਾਂ ਜਿਹੜੀਆਂ ਜਮ੍ਹਾਂ ਕਰਵਾਈਆਂ ਆ ਜਾਂ ਫਿਰ ਹਜੇ ਕਰਵਾਉਣੀਆਂ ਆ, ਜੇ ਫਿਰ ਹਜੇ ਅਪੁਆਇੰਟਮੈਂਟ ਚੱਕਣੀ ਆ। ਤੇ ਮਿੱਤਰੋ, ਅੱਜ ਹੈਗੀ ਆ ਅਠਾਰਾਂ ਫਰਵਰੀ ਦੋ ਹਜ਼ਾਰ ਛੱਬੀ, ਤੇ ਅੱਜ ਵੀ ਜਿਹੜੇ ਇੱਕ ਪੇਪਰ ਭਰੇ ਜਾਣਗੇ ਇਟਲੀ ਦੇ, ਤੇ ਇਸ ਤੋਂ ਬਾਅਦ ਕੋਈ ਵੀ ਹੋਰ ਨਵੇਂ ਪੇਪਰ ਜਿਹੜੇ ਆ ਨਹੀਂ ਭਰੇ ਜਾਣਗੇ। ਇਸ ਗੱਲ ਦਾ ਤੁਸੀਂ ਚੰਗੀ ਤਰ੍ਹਾਂ ਧਿਆਨ ਰੱਖਿਓ। ਤੇ ਜਿਹੜੇ ਏਜੰਟ ਕਹਿੰਦੇ ਹੈਗੇ ਆ ਕਿ ਤੁਹਾਡੇ ਹੁਣ ਪੇਪਰ ਭਰ ਦਿੰਦੇ ਆ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ 'ਚ ਹੀ ਪੇਪਰ ਭਰੇ ਜਾਣਗੇ, ਤਾਂ ਇੱਦਾਂ ਦੀ ਕੋਈ ਵੀ ਜਿਹੜੀ ਗੱਲ ਨਹੀਂ ਹੈਗੀ। ਤੇ ਜੇਕਰ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੁੰਦੀ ਤਾਂ ਸਾਨੂੰ ਤੁਸੀਂ ਕਮੈਂਟ ਕਰ ਸਕਦੇ ਆ, ਜਾਂ ਤੁਸੀਂ ਸਾਡੇ Instagram ਉੱਤੇ ਵੀ ਜਾ ਕੇ ਸਾਨੂੰ ਫੋਲੋ ਕਰਕੇ ਉੱਥੇ ਸਾਡੇ ਨਾਲ ਜਿਹੜੀ ਉਹ ਗੱਲਬਾਤ ਕਰ ਸਕਦੇ ਆ। ਤੇ ਅੱਜ ਅਠਾਰਾਂ ਫਰਵਰੀ ਦੋ ਹਜ਼ਾਰ ਛੱਬੀ ਹੋ ਚੁੱਕੀ ਆ, ਤੇ ਜਿਹੜੇ ਆਪਣੇ ਵੀਰ ਭਰਾਵਾਂ ਨੇ ਸਾਲ ਵਾਲੇ ਪੇਪਰ ਤੇ ਡੋਮੈਸਟਿਕ ਪੇਪਰ ਡੋਮੈਸਟਿਕ ਪੇਪਰ ਜਿਹੜੇ ਵੀਰਾਂ ਨੇ ਭਰਾਏ ਆ, ਜਿਹੜੇ ਕਿ ਘਰਾਂ ਦੇ ਵਿੱਚ ਕੰਮ ਕਰਨ ਦੇ ਲਈ ਭਰੇ ਜਾਂਦੇ ਆ, ਤੇ ਬੀ ਟਵੰਟੀ ਟਵੰਟੀ ਵਾਲੇ ਹੁੰਦੇ ਹੈਗੇ ਆ ਜੀ ਸਾਲ ਵਾਲੇ, ਜਿਹੜੇ ਸੋਲਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਭਰੇ ਗਏ ਸੀ। ਤੇ ਅਠਾਰਾਂ ਫਰਵਰੀ ਦੋ ਹਜ਼ਾਰ ਛੱਬੀ ਮਤਲਬ ਕਿ ਅੱਜ ਦੀ ਤਰੀਕ ਨੂੰ ਆ ਬਿਸ ਵਾਲੇ, ਜਿਹੜੇ ਕਿ ਖਾਸ ਘਰਾਂ ਦੇ ਵਿੱਚ ਕੰਮ ਕਰਨ ਦੇ ਲਈ ਭਰੇ ਜਾਂਦੇ ਆ, ਜਿਨ੍ਹਾਂ ਦਾ ਕੋਟਾ ਬਹੁਤ ਘੱਟ ਹੁੰਦਾ ਆ, ਜਿਹੜੇ ਕਿ ਡੋਮੈਸਟਿਕ ਵਰਕਰ ਹੁੰਦੇ ਆ।
ਤੇ ਇਹ ਪੇਪਰ ਜਿਹੜੇ ਅੱਜ ਭਰੇ ਜਾਣਗੇ ਤੇ ਇਹਨਾਂ ਦੀਆਂ ਵੀ ਰਸੀਦਾਂ ਜਿਹੜੀਆਂ ਆਪਣੇ ਏਜੰਟਾਂ ਕੋਲੋਂ ਲੈ ਲਿਓ ਇੱਕ ਦੋ ਦਿਨ ਤੱਕ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੇਪਰ ਜਿਹੜੇ ਆ ਹੁਣ ਜਲਦੀ ਨਿਕਲਣੇ ਸ਼ੁਰੂ ਹੋ ਜਾਣੇ ਆ। ਤੇ ਉਸ ਤੋਂ ਬਾਅਦ ਜਦੋਂ ਵੀ ਕੋਈ ਨਵੀਂ ਅਪਡੇਟ ਆਉਂਦੀ ਆ ਪੇਪਰਾਂ ਨੂੰ ਲੈ ਕੇ, ਜਾਂ ਫਿਰ ਅਪਡੇਟ ਆਉਂਦੀ ਆ ਜੀ ਕੱਚੇ ਬੰਦਿਆਂ ਨੂੰ ਪੱਕੇ ਕਰਨ ਦੇ ਲਈ, ਤੇ ਤੁਹਾਡੇ ਨਾਲ ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਾਰੇ ਵੀਰ ਜਿਹੜੇ ਵੀ ਇਟਲੀ ਆਉਣਾ ਚਾਹੁੰਦੇ ਆ ਜਾਂ ਫਿਰ ਆਉਣ ਬਾਰੇ ਸੋਚ ਰਹੇ ਆ, ਕਿਉਂਕਿ ਨਵੇਂ ਤੋਂ ਨਵੀਂ ਜਿਹੜੀ ਜਾਣਕਾਰੀ ਜਦੋਂ ਵੀ ਕੋਈ ਵੀ ਆਉਂਦੀ ਆ ਤਾਂ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦਈਦੀ ਆ। ਤੇ ਜਿਹੜੇ ਵੀਰਾਂ ਨੇ ਜ਼ੀਲ ਲਈ ਆ, ਕਾਫੀ ਵੀਰ ਇਹ ਵੀ ਚੀਜ਼ ਪੁੱਛਦੇ ਹੈਗੇ ਆ ਕਿ ਕਮਿਸ਼ਨ ਜਿਹੜਾ ਉਹ ਕਿੰਨੇ ਲੰਬੇ ਸਮੇਂ ਤੱਕ ਚੱਲਦਾ ਰਹਿੰਦਾ ਆ, ਕਿਉਂਕਿ ਕਾਫੀ ਵੀਰ ਹੁੰਦੇ ਜ਼ੀਲ ਲੈਂਦੇ ਆ, ਜ਼ੀਲ ਲੈਣ ਤੋਂ ਬਾਅਦ ਇਹ ਜ਼ੀਲ ਜਿਹੜੀ ਉਹ ਐਕਸਪਾਇਰ ਹੋ ਜਾਂਦੀ ਆ। ਤੇ ਉਸ ਤੋਂ ਬਾਅਦ ਤੁਸੀਂ ਆਪਣੇ ਸਾਰੇ ਜਿਹੜੇ ਡਾਕੂਮੈਂਟ ਉਹ ਤਿਆਰ ਕਰਵਾਇਆ ਕਰੋ, ਜਿਵੇਂ ਕਿ ਕਾਰਤਾ ਦੈਂਤੀ ਹੋ ਗਿਆ, ਤੈਰਸਾ ਸਨਾਤਾਰੀਆ ਜਿਹਨੂੰ ਆਪਾਂ ਡਾਕਟਰੀ ਕਾਰਡ ਵੀ ਕਹਿ ਦਿੰਦੇ ਆ, ਤੇ ਨਾਲ ਦੀ ਨਾਲ ਤੁਸੀਂ ਇਟਾਲੀਅਨ ਡਰਾਈਵਿੰਗ ਲਾਇਸੈਂਸ ਦਾ ਜਿਹੜਾ ਪੇਪਰ ਆ ਉਹ ਵੀ ਦੇ ਸਕਦੇ ਆ। ਤੇ ਬਹੁਤ ਕੰਮ ਦੀ ਜਾਣਕਾਰੀ ਆ ਜਿਹੜੇ ਵੀ ਵੀਰ ਹੈਗੇ ਆ। ਤੇ ਤੁਸੀਂ ਜਦੋਂ ਵੀ ਤੁਹਾਨੂੰ ਸੰਜੋਰ ਨੂੰ ਮਿਲਦੀ ਆ ਜ਼ੀਲ ਵਾਲੀ, ਲਗਭਗ ਤਿੰਨ ਤੋਂ ਲੈ ਕੇ ਛੇ ਮਹੀਨੇ ਤੱਕ ਉਹ ਵੈਲਿਡ ਹੁੰਦੀ ਆ। ਤੇ ਉਹਦੇ ਵਿੱਚ ਵਿੱਚ ਤੁਸੀਂ ਜਿਹੜਾ ਆਪਣਾ ਡਰਾਈਵਿੰਗ ਲਾਇਸੈਂਸ ਦਾ ਜਿਹੜਾ ਟੈਸਟ ਉਹ ਦੇ ਕੇ ਐਗਜ਼ਾਮ ਜਿਹੜਾ ਉਹ ਪਾਸ ਕਰਕੇ ਡਰਾਈਵਿੰਗ ਲਾਇਸੈਂਸ ਜਿਹੜਾ ਉਹ ਹਾਸਲ ਕਰ ਸਕਦੇ ਆ। ਤੇ ਡਰਾਈਵਿੰਗ ਲਾਇਸੈਂਸ ਦੀ ਗੱਲ ਕਰੀਏ ਤਾਂ ਬਹੁਤ ਇੰਪੋਰਟੈਂਟ ਇੱਕ ਚੀਜ਼ ਆ। ਜਦੋਂ ਵੀ ਇੰਡੀਆ ਤੋਂ ਤੁਸੀਂ ਇੱਥੇ ਆਉਂਦੇ ਆ ਤੇ ਉਸ ਤੋਂ ਬਾਅਦ ਇੱਥੇ ਆ ਕੇ ਤੁਸੀਂ ਕੁਝ ਵੀ ਜਿਹੜਾ ਨਹੀਂ ਚਲਾ ਸਕਦੇ ਡਰਾਈਵਿੰਗ ਲਾਇਸੈਂਸ ਤੋਂ ਬਿਨਾਂ। ਤੇ ਇੱਕ ਤਰੱਕੀ ਦਾ ਆਪਾਂ ਕਹਿ ਸਕਦੇ ਹਾਂ ਕਿ ਤਰੱਕੀ ਦੀ ਇੱਕ ਪੌੜੀ ਆ। ਤੇ ਜਿਵੇਂ ਜਿਵੇਂ ਤੁਸੀਂ ਇਟਲੀ ਦੇ ਵਿੱਚ ਰਹਿੰਦੇ ਆ, ਤੁਹਾਨੂੰ ਲੈਂਗੁਏਜ ਆਉਂਦੀ ਆ, ਨਾਲ ਦੀ ਨਾਲ ਤੁਸੀਂ ਜਿਹੜਾ ਡਰਾਈਵਿੰਗ ਲਾਇਸੈਂਸ ਜ਼ਰੂਰ ਕਰੋ ਤੇ ਉਹਦੇ ਨਾਲ ਤੁਸੀਂ ਜਿਹੜਾ ਆ ਜਲਦੀ ਜਲਦੀ ਜਿਹੜੀ ਇੱਥੇ ਤਰੱਕੀ ਕਰ ਸਕਦੇ ਆ। ਤੇ ਜਿਵੇਂ ਆਪਾਂ ਗੱਲ ਪਹਿਲਾਂ ਸਲਿੱਪਾਂ ਦੀ ਕੀਤੀ ਸੀਗੀ, ਜਿਵੇਂ ਹੁਣ ਪੇਪਰ ਭਰੇ ਗਏ ਤੇ ਉਸ ਤੋਂ ਬਾਅਦ ਤੁਹਾਨੂੰ ਸਲਿੱਪਾਂ ਮਿਲਣੀਆਂ ਕਿ ਕਿੱਥੋਂ ਤੁਹਾਡੇ ਪੇਪਰ ਭਰੇ ਗਏ ਆ। ਤੇ ਏਜੰਟਾਂ ਦਾ ਧਿਆਨ ਰੱਖਿਓ, ਕਈ ਵਾਰ ਤੁਹਾਨੂੰ ਜਿਹੜੀ ਇਹ ਨਕਲੀ ਸਲਿੱਪ ਵੀ ਭੇਜ ਦਿੱਤੀ ਜਾਂਦੀ ਆ। ਜਿਵੇਂ ਕਿ ਇੱਕ ਵੀਰ ਸੀਗਾ, ਉਹਨਾਂ ਨੇ ਸਾਨੂੰ ਸਲਿੱਪ ਭੇਜੀ ਸੀਗੀ ਤੇ ਵੀਹ ਵੀਹ ਵਾਲੇ ਪੇਪਰ ਜਿਹੜੇ ਸੋਲਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਭਰੇ ਗਏ ਆ, ਪਰ ਉਹ ਜਿਹੜੇ ਪੇਪਰ ਉਹਨੇ ਸਲਿੱਪ ਭੇਜੀ ਸੀਗੀ ਉਹਦੇ ਵਿੱਚ ਬਾਰਾਂ ਇੱਕ ਦੋ ਹਜ਼ਾਰ ਛੱਬੀ ਦੀ ਜਿਹੜੀ ਗੱਲ ਹੋਈ ਸੀਗੀ ਉਹਦੇ ਵਿੱਚ ਵੀਹ ਵੀਹ ਵਾਲੇ ਪੇਪਰ, ਤੇ ਉੱਥੋਂ ਅਸੀਂ ਉਹਨੂੰ ਸਾਫ਼ ਦੱਸ ਦਿੱਤਾ ਕਿ ਸਲਿੱਪ ਜਿਹੜੀ ਉਹ ਫੇਕ ਆ, ਕਿਉਂਕਿ ਪੇਪਰ ਜਿਹੜੇ ਹੁਣ ਭਰ ਹੋਏ ਆ ਸੋਲਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ। ਤੇ ਤੁਸੀਂ ਵੀ ਧਿਆਨ ਰੱਖਿਓ ਸਾਰੇ ਵੀਰ, ਆਪਾਂ ਲਗਾਤਾਰ ਜਿਹੜਾ ਉਹ ਤੁਹਾਡੇ ਨਾਲ ਸਾਰਾ ਤੁਹਾਨੂੰ ਸ਼ੇਅਰ ਕਰਦੇ ਰਹੀਦਾ, ਤੁਹਾਡੇ ਟੱਚ ਵਿੱਚ ਰਹੀਦਾ। ਤੇ ਇੱਕ ਕਾਫੀ ਹੋਰ ਜਿਹੜੀ ਜ਼ਰੂਰੀ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਆ, ਜਿਹੜੇ ਆਪਣੇ ਵੀਰ ਭਰਾ ਨਵੇਂ ਆਉਂਦੇ ਆ ਇਟਲੀ ਨੂੰ, ਤੇ ਖਾਸ ਕਰਕੇ ਇਹ ਜਿਹੜੀ ਜਾਣਕਾਰੀ ਉਹਨਾਂ ਦੇ ਲਈ ਆ, ਕਿਉਂਕਿ ਜਦੋਂ ਤੁਸੀਂ ਇਟਲੀ ਨੂੰ ਆਉਂਦੇ ਆ ਤਾਂ ਇੱਥੇ ਆ ਕੇ ਤੁਸੀਂ ਜਿਹੜਾ ਆ ਇਲੈਕਟ੍ਰੋਨਿਕ ਮਟਰੀਨਾ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ, ਉਹ ਜ਼ਿਆਦਾਤਰ ਜਿਹੜੇ ਆਪਣੇ ਵੀਰ ਆ ਉਹ ਬਾਏ ਕਰ ਲੈਂਦੇ, ਕਿਉਂਕਿ ਆਉਣ ਜਾਣ ਦੇ ਵਿੱਚ ਕਾਫੀ ਪ੍ਰੋਬਲਮ ਆਉਂਦੀ ਆ। ਤੇ ਹੁਣ ਜਿਹੜੇ ਵੀ ਵੀਰ ਉਹ ਚੀਜ਼ਾਂ ਨੂੰ ਲੈਂਦੇ ਆ ਜਾਂ ਸਕੂਟਰੀਆਂ ਜਿਹੜੀਆਂ ਆ ਉਹ ਚਲਾਉਂਦੇ ਆ, ਤਾਂ ਉਹ ਥੋੜ੍ਹਾ ਜਿਹਾ ਧਿਆਨ ਰੱਖਣ, ਕਿਉਂਕਿ ਪੁਲਿਸ ਵਾਲੇ ਜਿਹੜਾ ਉਹ ਹੁਣ ਜੁਰਮਾਨਾ ਵੀ ਤੁਹਾਨੂੰ ਕਰ ਸਕਦੇ ਆ। ਨਾਲ ਦੀ ਨਾਲ ਉਹ ਤੁਹਾਡੀ ਜਿਹੜੀ ਆ ਸਕੂਟਰੀ ਉਹਦੇ ਬਾਰੇ ਵੀ ਜਿਹੜੀ ਤੁਹਾਡੇ ਕੋਲ ਪੁੱਛਗਿੱਛ ਕਰ ਸਕਦੇ, ਕਿਉਂਕਿ ਇਹ ਜਿਹੜਾ ਬਿਨਾਂ ਨੰਬਰਾਂ ਤੋਂ ਹੁੰਦੀਆਂ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਵੀਰ ਇਹ ਚੀਜ਼ ਦੇ ਬਾਰੇ ਸੋਚਦੇ ਆ ਤਾਂ ਥੋੜ੍ਹਾ ਜਿਹਾ ਤੁਸੀਂ ਧਿਆਨ ਰੱਖਿਓ। ਤੇ ਇਸ ਤੋਂ ਬਾਅਦ ਕੁਝ ਕੁ ਕਮੈਂਟ ਆ ਆਪਣੀ ਪੁਰਾਣੀ ਵੀਡੀਓ ਦੇ ਉੱਤੇ, ਆਪਾਂ ਉਹ ਵੀ ਹੁਣ ਥੋੜ੍ਹਾ ਜਿਹਾ ਦੇਖ ਲੈਂਦੇ ਆ ਕਮੈਂਟ।
ਤੇ ਸਭ ਤੋਂ ਪਹਿਲਾ ਕਮੈਂਟ ਹੈਗਾ ਜੀ ਹਰਵਿੰਦਰ ਕੌਰ ਵੱਲੋਂ। ਕਹਿੰਦੇ, ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਜੀ। ਕਹਿੰਦੇ, ਮੇਰੇ ਬੇਟੇ ਦੇ ਦੋ ਹਜ਼ਾਰ ਪੱਚੀ ਦੇ ਵਿੱਚ ਸਾਲ ਵਾਲੇ ਜੁਲਾਈ ਦੇ ਵਿੱਚ ਪੇਪਰ ਫਿਲ ਕਰਵਾਏ ਸੀਗੇ ਤੇ ਕਹਿੰਦੇ ਕਦੋਂ ਕੁ ਤੱਕ ਜਿਹੜਾ ਇਹ ਨੂਲਾ ਉਸਤਾ ਆ ਸਕਦਾ ਆ? ਤੇ ਇੱਥੇ ਆਪਾਂ ਪਹਿਲਾਂ ਇਹਨਾਂ ਨੂੰ ਦੱਸ ਦਿੰਦੇ ਆ ਕਿ ਜੁਲਾਈ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਕੋਈ ਵੀ ਜਿਹੜੇ ਇਹ ਪੇਪਰ ਨਹੀਂ ਭਰੇ ਗਏ ਸੀ ਸਾਲ ਵਾਲੇ। ਨੌਂ ਮਹੀਨੇ ਵਾਲੀਆਂ ਪੇਪਰਾਂ ਦੀਆਂ ਫਾਈਲਾਂ ਜਿਹੜੀਆਂ ਜ਼ਰੂਰ ਜ਼ਰੂਰ ਤਿਆਰ ਹੋਈਆਂ ਸੀਗੀਆਂ, ਪਰ ਇੱਥੇ ਜਿਹੜੇ ਨੌਂ ਮਹੀਨੇ ਵਾਲੇ ਪੇਪਰ ਭਰੇ ਗਏ ਸੀ, ਇੱਕ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਭਰੇ ਗਏ ਸੀਗੇ। ਤੇ ਖਾਸ ਤੁਸੀਂ ਧਿਆਨ ਰੱਖਿਆ ਕਰੋ, ਏਜੰਟਾਂ ਕੋਲੋਂ ਸਲਿੱਪਾਂ ਜ਼ਰੂਰ ਲਿਆ ਕਰੋ, ਕਿਉਂਕਿ ਤਾਂ ਹੀ ਆਪਾਂ ਤੁਹਾਨੂੰ ਜਿਹੜਾ ਇਹ ਕੁਝ ਦੱਸ ਸਕਦੇ ਹਾਂ। ਜੇਕਰ ਤੁਹਾਡੇ ਕੋਲ ਸਲਿੱਪ ਹੋਊਗੀ, ਉਹ ਇੱਕ ਪ੍ਰੂਫ ਹੋ ਜਾਂਦਾ ਕਿ ਤੁਹਾਡੇ ਜਿਹੜੇ ਪੇਪਰ ਭਰੇ ਜਾ ਚੁੱਕੇ ਆ। ਤੇ ਜੇਕਰ ਤੁਹਾਡੇ ਕੋਲ ਸਲਿੱਪ ਹੈਗੀ ਆ ਤਾਂ ਤੁਸੀਂ ਸਾਨੂੰ ਭੇਜ ਸਕਦੇ ਆ, ਆਪਾਂ ਤੁਹਾਨੂੰ ਦੱਸ ਦੇਵਾਂਗੇ ਕਿੰਨੇ ਕੁ ਚਾਂਸ ਆ ਤੁਹਾਡੇ ਜਿਹੜੇ ਪੇਪਰ ਨਿਕਲਣ ਦੇ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਸੌਰਵ ਵਾਈਟੀ। ਕਹਿੰਦੇ, ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ ਜੀ। ਕਹਿੰਦੇ, ਦੋ ਹਜ਼ਾਰ ਪੱਚੀ ਵਾਲੇ ਨੌਂ ਮਹੀਨੇ ਵਾਲੇ ਪੇਪਰ ਭਰੇ ਸੀਗੇ ਤੇ ਦੱਸਿਓ ਇਹ ਪੇਪਰ ਨਿਕਲ ਸਕਦੇ ਆ? ਹਾਂਜੀ, ਬਿਲਕੁਲ। ਜਿਹੜੇ ਤੁਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਅਕਤੂਬਰ ਨੂੰ ਪੇਪਰ ਭਰੇ ਗਏ ਸੀਗੇ ਤੇ ਉਹ ਹੁਣ ਕਾਫੀ ਵੀਰਾਂ ਦੇ ਜਿਹੜੇ ਉਹ ਪੇਪਰ ਨਿਕਲ ਰਹੇ ਆ, ਤੇ ਘਬਰਾਉਣ ਦੀ ਗੱਲ ਨਹੀਂ ਹੈਗੀ, ਪੇਪਰ ਜਿਹੜੇ ਇਹ ਨਿਕਲ ਜਾਣੇ ਆ ਜਿਹੜਿਆਂ ਨੇ ਨੌਂ ਮਹੀਨੇ ਵਾਲੇ ਭਰਾਏ ਸੀਗੇ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਨੂੰ। ਤੇ ਇਸ ਤੋਂ ਬਾਅਦ ਹੈਗਾ ਜੀ ਕਮੈਂਟ ਜੋਬਨਦੀਪ ਸਿੰਘ ਰਿਆਰ ਵੱਲੋਂ। ਕਹਿੰਦੇ, ਬਾਰਾਂ ਜਨਵਰੀ ਵਾਲੇ ਜਿਹੜੇ ਦੋ ਹਜ਼ਾਰ ਛੱਬੀ ਦੇ ਵਿੱਚ ਪੇਪਰ ਭਰੇ ਗਏ ਸੀਗੇ ਤੇ ਇਹ ਪੇਪਰ ਜਿਹੜੇ ਆ ਕਦੋਂ ਨਿਕਲੂਗੇ? ਤੇ ਜਿਹੜੇ ਨੌਂ ਮਹੀਨੇ ਵਾਲੇ ਪੇਪਰ ਸੀਗੇ, ਬਾਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਭਰ ਹੋਏ ਸੀਗੇ, ਤੇ ਇਹ ਪੇਪਰ ਜਿਹੜੇ ਆ ਹੁਣ ਉਹ ਨਿਕਲਣੇ ਸ਼ੁਰੂ ਹੋ ਜਾਣੇ ਆ ਜੀ ਮਾਰਚ ਮਹੀਨੇ ਦੇ ਵਿੱਚ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਰਕੇਸ਼ ਕੁਮਾਰ ਵੱਲੋਂ। ਕਹਿੰਦੇ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਕਹਿੰਦੇ, ਭਾਜੀ ਮੇਰੇ ਬ੍ਰਦਰ ਇਨ ਲਾ ਦੇ ਨੌਂ ਮਹੀਨੇ ਵਾਲੇ ਪੇਪਰ ਨਿਕਲ ਗਏ ਆ ਤੇ ਉਹਦਾ ਪਾਸਪੋਰਟ ਜਿਹੜਾ ਅਠਾਰਾਂ ਦੋ ਦੋ ਹਜ਼ਾਰ ਅਠਾਈ ਤੱਕ ਵੈਲਿਡ ਆ, ਤੇ ਕਹਿੰਦੇ ਕੋਈ ਚੱਕਰ ਤਾਂ ਨਹੀਂ ਹੈਗਾ, ਦੋ ਸਾਲ ਦਾ ਹਜੇ ਵੈਲਿਡ ਆ, ਕਹਿੰਦੇ ਦੱਸਿਓ ਜ਼ਰੂਰ। ਹਾਂਜੀ, ਜਿਹੜੇ ਆਪਣੇ ਵੀਰ ਭਰਾਵਾਂ ਨੇ ਨੌਂ ਮਹੀਨੇ ਵਾਲੇ ਪੇਪਰ ਭਰਾਏ ਆ ਤੇ ਖਾਸ ਕਰਕੇ ਤੁਸੀਂ ਧਿਆਨ ਰੱਖਿਓ ਕਿ ਤੁਹਾਡਾ ਜਿਹੜਾ ਪਾਸਪੋਰਟ ਆ ਉਹ ਲਗਭਗ ਇੱਕ ਸਾਲ ਜਾਂ ਜਾਂ ਡੇਢ ਸਾਲ ਦਾ ਉਹ ਵੈਲਿਡ ਚਾਹੀਦਾ ਆ। ਤੇ ਇੱਥੇ ਤੁਹਾਡਾ ਪਾਸਪੋਰਟ ਜਿਹੜਾ ਇਹ ਦੋ ਸਾਲ ਦਾ ਵੈਲਿਡ ਆ, ਤਾਂ ਇਹਦੇ ਵਿੱਚ ਤੁਹਾਨੂੰ ਕੋਈ ਵੀ ਪ੍ਰੋਬਲਮ ਵਾਲੀ ਜਿਹੜੀ ਉਹ ਗੱਲ ਨਹੀਂ ਹੈਗੀ। ਪਰ ਇੱਕ ਗੱਲ ਦਾ ਤੁਸੀਂ ਪਹਿਲੇ ਖਾਸ ਧਿਆਨ ਰੱਖਿਆ ਕਰੋ ਪੇਪਰ ਭਰਾਉਣ ਤੋਂ ਪਹਿਲਾਂ ਸਾਰੇ ਵੀ ਵੀਰ, ਕਿ ਜਦੋਂ ਵੀ ਤੁਸੀਂ ਆਪਣਾ ਪਾਸਪੋਰਟ ਪੇਪਰ ਭਰਾਉਣ ਲਈ ਦਿੰਦੇ ਹੁੰਦੇ ਆ ਤਾਂ ਉਹ ਤੋਂ ਪਹਿਲੇ ਜਿਹੜਾ ਆਪਣਾ ਪਾਸਪੋਰਟ ਇਹ ਤੁਸੀਂ ਰੀਨਿਊ ਕਰਾ ਲਿਆ ਕਰੋ, ਤੇ ਨਾਲ ਦੀ ਨਾਲ ਇੱਥੇ ਜਿਹੜਾ ਸਰਨੇਮ ਆ ਜਿਹੜਾ ਉਹ ਵੀ ਤੁਸੀਂ ਐਡ ਕਰਵਾ ਲਿਆ ਕਰੋ। ਤੇ ਕਾਫੀ ਜਿਹੜੀ ਇਹ ਜ਼ਰੂਰੀ ਜਾਣਕਾਰੀ ਆ, ਤੇ ਜਿਹੜੇ ਵੀ ਵੀਰ ਵੀਡੀਓ ਦੇਖਦੇ ਹੁੰਦੇ, ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ ਸਾਰੇ ਵੀਰਾਂ ਭਰਾਵਾਂ ਤੱਕ, ਤਾਂ ਜੋ ਇੱਕ ਸਹੀ ਇਨਫੋਰਮੇਸ਼ਨ ਸਾਰਿਆਂ ਨੂੰ ਮਿਲ ਸਕੇ। ਤੇ ਬਾਕੀ ਫੇਕ ਏਜੰਟਾਂ ਤੋਂ ਥੋੜ੍ਹਾ ਜਿਹਾ ਬਚ ਕੇ ਰਿਹਾ ਕਰੋ। ਜਿਹੜੇ ਵੀ ਵੀਰ ਹੈਗੇ ਆ, ਪਹਿਲਾਂ ਪੈਸੇ ਏਜੰਟਾਂ ਨੂੰ ਨਾ ਦਿਆ ਕਰੋ। ਸਾਰੇ ਵੀਰ ਜਿੰਨੇ ਵੀ ਦੇਖਦੇ ਆ, ਵੱਧ ਤੋਂ ਵੱਧ ਸਪੋਰਟ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤੇ ਨਾਲ ਦੀ ਨਾਲ ਜਿਹੜੇ ਵੀ ਆਪਣੇ ਵੀਰ ਭਰਾ ਜਿਨ੍ਹਾਂ ਦੇ ਪੇਪਰ ਨਿਕਲ ਚੁੱਕੇ ਆ ਜਾਂ ਹਜੇ ਪੇਪਰ ਉਹਨਾਂ ਦੇ ਨਿਕਲਣੇ ਵਾਲੇ ਆ, ਤਾਂ ਤੁਸੀਂ ਇਟਾਲੀਅਨ ਲੈਂਗੁਏਜ ਜਿਹੜੀ ਉਹ ਜ਼ਰੂਰ ਸਿੱਖਿਆ ਕਰੋ, ਕਿਉਂਕਿ ਇੱਥੇ ਆ ਕੇ ਤੁਹਾਨੂੰ ਕਾਫੀ ਕੰਮ ਆਉਂਦੀ ਆ ਇਟਾਲੀਅਨ ਲੈਂਗੁਏਜ। ਤੇ ਇਹਦੇ ਲਈ ਤੁਸੀਂ ਸਾਡਾ YouTube ਤੇ ਇੱਕ ਨਵਾਂ ਚੈਨਲ ਜਿਹੜਾ ਆਪਾਂ ਕ੍ਰੀਏਟ ਕੀਤਾ ਆ, ਤੇ ਜਿਹਦਾ ਨਾਮ ਹੈਗਾ ਜੀ Italianpunjabi ਛੇ ਸੌ, ਤੇ ਉਸ ਚੈਨਲ ਤੋਂ ਜਾ ਕੇ ਤੁਸੀਂ ਇਟਾਲੀਅਨ ਲੈਂਗੁਏਜ ਸਿੱਖ ਸਕਦੇ ਆ ਬਹੁਤ ਆਸਾਨੀ ਦੇ ਨਾਲ, ਤੇ ਕਾਫੀ ਈਜ਼ੀ ਹੋਊਗਾ ਤੁਹਾਨੂੰ ਇਟਾਲੀਅਨ ਸਿੱਖਣਾ, ਤੇ ਆ ਕੇ ਤੁਸੀਂ ਜਿਹੜਾ ਹੈ ਪਰਫੈਕਟਲੀ ਇਟਾਲੀਅਨ ਲੈਂਗੁਏਜ ਜਿਹੜੀ ਉਹ ਬੋਲ ਸਕਦੇ ਆ।
ਤੇ ਜਾਣਕਾਰੀ ਤੁਹਾਨੂੰ ਕੰਮ ਦੀ ਲੱਗਦੀ ਹੋਊਗੀ ਤਾਂ ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਇਹਦੇ ਨਾਲ ਸਾਨੂੰ ਕਾਫੀ ਮੋਟੀਵੇਸ਼ਨ ਮਿਲਦਾ ਆ। ਤੇ ਜਿਹੜੇ ਵੀਰ ਹੈਗੇ ਆ ਜਿਨ੍ਹਾਂ ਦੇ ਕਮੈਂਟਾਂ ਦਾ ਜਵਾਬ ਨਹੀਂ ਦੇ ਹੁੰਦਾ, ਤਾਂ ਤੁਸੀਂ ਸਾਨੂੰ Instagram ਉੱਤੇ ਜਾ ਕੇ ਫੋਲੋ ਕਰ ਸਕਦੇ ਆ ਤੇ ਉੱਥੇ ਸਾਡੇ ਨਾਲ ਜਿਹੜਾ ਡਾਇਰੈਕਟ ਵੀ ਤੁਸੀਂ ਫੋਨ ਤੇ ਗੱਲਬਾਤ ਜਿਹੜੀ ਉਹ ਕਰ ਸਕਦੇ ਆ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤੇ ਹੁਣ ਆਪਾਂ ਜਲਦੀ ਮਿਲਦੇ ਆ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਵਿੱਚ।